ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਜਿਤਨੇ ਵੀ ਗੁਰੂ ਕੀ ਸੰਗਤ ਦੇ ਰੂਪ ਵਿੱਚ ਆਪਾਂ ਆਏ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਤੇ ਇਹ ਮਹਾਂਪੁਰਖਾਂ ਦੀ ਸਾਜੀ ਨਿਵਾਜੀ ਧਰਤੀ ਤੇ ਜਿਤਨੇ ਵੀ ਗੁਰੂ ਕੀ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਬੈਠੇ ਹਾਂ, ਪਿਆਰ ਸਹਿਤ ਗੁਰ ਫਤਿਹ ਸਾਂਝੀ ਕਰੀਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਸਰ ਸੰਪਰਦਾਇ ਦੇ ਮੁੱਢ ਧੰਨ ਬਾਬਾ ਆਨੰਦ ਸਿੰਘ ਜੀ, ਤਿਨਾਂ ਤੋਂ ਵਰੋਸਾਏ ਧੰਨ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਮੁੱਖ ਰੱਖ ਕੇ ਇਹ ਉਹਨਾਂ ਚਾਵਾਂ ਨਾਲ ਸਮਾਗਮ ਮਨਾਇਆ ਜਾ ਰਿਹਾ ਹੈ ਜੋ ਧੰਨ ਬਾਬਾ ਈਸ਼ਰ ਸਿੰਘ ਜੀ ਤੋਂ ਵਰੋਸਾਏ ਸਾਡੇ ਸਾਰਿਆਂ ਦੇ ਪੂਜਨੀਕ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਮਨਾਇਆ ਕਰਦੇ ਸਨ। ਇਹ ਪਾਵਨ ਧਰਤੀ ਹੈ ਜਿੱਥੇ ਕਿ ਪਹਿਲਾਂ ਤੋਂ ਹੀ ਬੜੇ ਚਾਵਾਂ ਨਾਲ, ਉਤਸ਼ਾਹ ਨਾਲ, ਭਾਵਨਾਵਾਂ ਨਾਲ ਇੱਥੇ ਹਾਜ਼ਰੀਆਂ ਭਰੀਆਂ ਜਾਂਦੀਆਂ ਨੇ। ਐਤਕੀ ਖਾਸ ਕਰਕੇ ਆਪਾਂ ਵੇਖ ਰਹੇ ਹਾਂ ਜ਼ਿਆਦਾ ਗਿਣਤੀ ਵਿੱਚ ਦੀਵਾਨ ਸਜ ਰਹੇ ਨੇ, ਪਰ ਸੰਗਤ ਵੀ ਜ਼ਿਆਦਾ ਗਿਣਤੀ ਵਿੱਚ ਹਾਜ਼ਰੀ ਭਰ ਰਹੀ ਹੈ। ਪ੍ਰਬੰਧ ਵੀ ਅੱਗੇ ਨਾਲੋਂ ਵਧੇ ਹੋਏ ਹਨ। ਇਸ ਅਸਥਾਨ ਦੀ ਜੋ ਸੁੰਦਰੀਕਰਨ ਦੀ ਗੱਲ ਹੈ, ਸੁਚੱਜੇ ਪ੍ਰਬੰਧਾਂ ਦੀ ਗੱਲ ਹੈ, ਬਾਬਾ ਗੁਰਜੀਤ ਸਿੰਘ ਜੀ ਨੇ ਬੜੇ ਚਾਵਾਂ ਨਾਲ ਕੀਤੇ ਹੋਏ ਹਨ ਕਿ ਆਓ ਸੰਗਤਾਂ ਆਓ, ਕਿਸੇ ਪ੍ਰਕਾਰ ਦੀ ਕੋਈ ਔਕੜ ਨਾ ਆਵੇ, ਕੋਈ ਕਸ਼ਟ ਨਾ ਹੋਵੇ, ਪਰ ਸੰਗਤ ਵਿੱਚ ਬਹਿਣਾ ਬਹੁਤ ਜ਼ਰੂਰੀ ਹੈ। ਇੱਥੋਂ ਜਿਹੜੀ ਦਾਤ ਮਿਲਣੀ ਹੈ ਨਾ, ਗੁਰੂ ਕੀ ਹਜ਼ੂਰੀ ਵਿੱਚ ਗੁਰੂ ਕੀ ਸੰਗਤ ਬਣ ਕੇ ਜਿਹੜੀ ਦਾਤ ਮਿਲਣੀ ਹੈ, ਉਹ ਕੇਵਲ ਇੱਥੋਂ ਹੀ ਮਿਲਣੀ ਹੈ। ਆਪਾਂ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਬੇਨਤੀ ਕਰੀਏ, ਜੀ ਕਿਰਪਾ ਕਰੋ, ਸੁਮੱਤ ਦਿਓ। ਸਤਿਗੁਰੂ ਦੇ ਬਚਨ ਹਨ, ਸਾਧ ਸੰਗਤ ਬਿਨਾ ਭਾਉ ਨਹੀਂ ਊਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਭਾਉ ਅਤੇ ਭਾਵ ਮਤਲਬ ਪ੍ਰੇਮ। ਸਾਧ ਸੰਗਤ ਵਿੱਚ ਆਇਆਂ ਬਗੈਰ ਪ੍ਰੇਮ ਪੈਦਾ ਨਹੀਂ ਹੁੰਦਾ, ਪ੍ਰੇਮ ਬਿਨਾ ਪਰਮੇਸ਼ਰ ਦੀ ਭਗਤੀ ਨਹੀਂ ਹੁੰਦੀ।
ਤੇ ਸਾਧ ਸੰਗਤ ਵਿੱਚ ਬੈਠੇ ਹੀ ਚੰਗੇ ਲੱਗੀਦਾ। ਮੋਹਰ ਲਾਉਂਦੇ ਨੇ ਸਤਿਗੁਰੂ ਜੀ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਕਿਉਂਕਿ ਇੱਥੇ ਗੁਰੂ ਕੇ ਸ਼ਬਦ ਦਾ ਲੰਗਰ ਚੱਲਦਾ ਹੈ। ਜਦੋਂ ਅਸੀਂ ਸਤਸੰਗ ਵਿੱਚ ਹਾਜ਼ਰੀ ਭਰਦੇ ਹਾਂ, ਹਾਂ ਦੂਸਰੇ ਲੰਗਰ ਵੀ ਚੱਲਦੇ ਹਨ, ਤਨ ਦੀ ਪੂਰਤੀ ਵਾਸਤੇ ਲੋੜ ਅਨੁਸਾਰ ਉਹ ਲੰਗਰ ਵੀ ਚੱਲਦੇ ਹਨ। ਦਾਸ ਨੇ ਪਹਿਲੇ ਹੀ ਬੇਨਤੀ ਕੀਤੀ ਹੈ ਕਿ ਪ੍ਰਬੰਧ ਵੀ ਵਧਾਏ ਗਏ ਨੇ, ਤੇ ਜਿਹੜੀ ਖਾਸ ਗੱਲ ਹੈ ਕਿ ਵੱਡਿਆਂ ਦੇ ਜੋ ਬਣਾਏ ਅਸਥਾਨ ਨੇ ਉਹਨਾਂ ਨੂੰ ਵੀ ਬਰਕਰਾਰ ਰੱਖਿਆ ਹੈ। ਇਹ ਬਹੁਤ ਜ਼ਰੂਰੀ ਹੁੰਦਾ। ਜੇਕਰ ਗੁਰੂ ਕੇ ਇਤਿਹਾਸ ਦੀ ਕਈ ਥਾਵਾਂ ਦੀ ਗੱਲ ਨੂੰ ਧਿਆਨ 'ਚ ਲਿਆਈਏ ਨਾ, ਜੇ ਕਿਸੇ ਤੋਂ ਕਾਹਲੀ ਵਿੱਚ ਉਹ ਅਸਲੀਅਤ ਜਿਹੜੀ ਵਸਤੂ ਸੀ, ਜਿਹੜੀ ਇਮਾਰਤ ਸੀ, ਉਹ ਜਿਉਂ ਦੀ ਤਿਉਂ ਨਹੀਂ ਰੱਖੀ ਗਈ ਨਾ, ਤਾਂ ਸ਼ਰਧਾਲੂ ਸਮਝਦਾਰ ਸਿੱਖਾਂ ਨੇ ਦੁੱਖ ਮਨਾਇਆ ਕਿ ਉਹ ਅਸਲੀ ਚੀਜ਼ ਕਿਉਂ ਨਾ ਸੰਭਾਲ ਕੇ ਰੱਖੀ। ਉਹ ਕਿਹੜੀ ਜਗ੍ਹਾ ਜਿੱਥੇ ਸਤਿਗੁਰੂ ਜੀ ਨੇ ਚਾਲੀ ਸਿੰਘਾਂ ਨੂੰ ਲੈ ਕੇ ਧਰਮ ਯੁੱਧ ਕੀਤਾ, ਉਹ ਕਿੱਥੇ ਹੈ ਉਹ ਪੱਥਰ ਜਿੱਥੇ ਸਾਹਿਬਜ਼ਾਦਿਆਂ ਦੇ ਚਰਨ ਟਿਕਿਆਂ ਦੀਆਂ ਨਿਸ਼ਾਨੀਆਂ ਦਾ ਦਰਸ਼ਨ ਹੁੰਦਾ ਸੀ? ਉਹ ਕਿੱਥੇ ਹੈ ਰੁੱਖ ਜਿਸ ਰੁੱਖ ਹੇਠਾਂ ਆ ਕੇ ਸਤਿਗੁਰੂ ਜੀ ਸੁਭਾਏ ਮਾਨ ਹੋਏ ਸਨ? ਜੇ ਕੋਈ ਚੀਜ਼ ਨਹੀਂ ਸਾਂਭੀ ਗਈ ਨਾ, ਗੁਰੂ ਕੇ ਇਤਿਹਾਸ ਦੀ ਗੱਲ ਮੈਂ ਪਹਿਲਾਂ ਕਰ ਰਿਹਾ, ਤਾਂ ਸ਼ਰਧਾਲੂ ਸਿੱਖਾਂ ਨੂੰ ਦੁੱਖ ਹੋਇਆ ਕਿ ਉਹ, ਉਹ ਜਿਉਂ ਦੀ ਤਿਉਂ ਸੰਭਾਲ ਕੇ ਕਿਉਂ ਨਾ ਰੱਖੀ। ਇਹ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅੱਗੇ ਆ ਜਾਈਏ, ਸਤਿਗੁਰੂ ਦੀ ਬਖਸ਼ਿਸ਼ ਨਾਲ ਉਹਨਾਂ ਦੇ ਦਰੋਂ ਘਰੋਂ ਵਰੋਸਾਏ ਮਹਾਂਪੁਰਖ, ਉਹ ਵੀ ਜੋ ਬਣਾਉਂਦੇ ਨੇ ਉਹਦਾ ਵੀ ਆਦਰ ਬਰਕਰਾਰ ਰੱਖਣਾ ਜ਼ਰੂਰੀ ਹੁੰਦਾ ਹੈ। ਅੱਜ ਮੈਂ ਇਹ ਅਸਥਾਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਆਪ ਬਣਵਾਇਆ, ਜਿੱਥੇ ਸਤਿਗੁਰੂ ਜੀ ਸੁਭਾਏ ਮਾਨ ਹਨ। ਤੇ ਇਹ ਵਰਾਂਡਾ, ਅਗਲਾ ਹਾਲ ਜਿਹੜਾ ਹੈ, ਇਹ ਸਾਡੇ ਪੂਜਨੀਕ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਬਣਾਇਆ, ਜਿੱਥੇ ਉਸ ਸਮੇਂ ਅੱਜ ਤੋਂ ਕਈ ਸਾਲ ਪਹਿਲਾਂ ਕੋਈ ਸ਼ਰਧਾ ਨਾਲ ਆਉਂਦੇ ਸਨ ਤੇ ਵੇਖਣ ਆਉਂਦੇ ਸਨ। ਮੈਂ ਦੋ ਸ਼ਬਦ ਤਾਂ ਵਰਤੇ ਆ ਕਿ ਸ਼ਰਧਾ ਨਾਲ ਤੇ ਇਹ ਪਾਵਨ ਧਰਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਹਨ, ਮਹਾਂਪੁਰਖਾਂ ਨੇ ਭਗਤੀ ਕੀਤੀ ਹੈ, ਇਹ ਸ਼ਰਧਾ ਨਾਲ ਆਉਣ ਦੀ ਗੱਲ ਹੈ। ਤੇ ਵੇਖਣ ਦੀ ਗੱਲ ਹੈ ਕਿ ਉਸ ਸਮੇਂ ਦੀ ਵੀ ਜਿਹੜੀ ਤਕਨੀਕ ਇਹ ਹਰ ਥਾਂ ਇੰਨੀ ਵਧੀਆ ਨਹੀਂ ਸੀ ਕਿ ਕਿੰਨੀ ਤਕਨੀਕ ਨਾਲ ਇਹ ਦਰਵਾਜ਼ੇ ਬਣਾਏ ਗਏ, ਇਹ ਖਿੜਕੀਆਂ ਬਣਾਈਆਂ ਗਈਆਂ, ਕਿਹੜੀ ਭਾਵਨਾ ਨਾਲ। ਉਹ ਫਿਰ ਵੇਖਣ ਵੀ ਆਉਂਦੇ ਸਨ ਟੈਕਨੀਕ ਪੱਖੋਂ।
ਉਹਨੂੰ ਵੀ ਉਵੇਂ ਸੰਭਾਲਿਆ ਤੇ ਹਾਲ ਦੇ ਬਾਹਰਲੇ ਪਾਸੇ ਉਹਨੂੰ ਵਧਾ ਕੇ ਕਿ ਸੰਗਤ ਬਹਿ ਕੇ ਸਰਵਣ ਕਰ ਸਕੇ, ਜੋ ਸਕਰੀਨਾਂ ਨੇ ਉਹਨਾਂ ਦੁਆਰਾ ਨਾਲ ਦਰਸ਼ਨ ਵੀ ਕਰ ਸਕੇ। ਇਹ ਪ੍ਰਬੰਧ ਇਸ ਲਈ ਕੀਤੇ ਗਏ ਨੇ। ਸਤਿਕਾਰਯੋਗ ਬਾਬਾ ਗੁਰਜੀਤ ਸਿੰਘ ਜੀ, ਬਾਬਾ ਸੇਵਾ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ। ਬਾਬਾ ਬਿੰਦਰ ਜੀ, ਲਖਵਿੰਦਰ ਸਿੰਘ ਜੀ ਸਟੇਜ ਤੇ ਸਾਰੀਆਂ ਜਿਹੜੀਆਂ ਸਮੇਂ ਦੀਆਂ ਹੁੰਦੀਆਂ ਨੇ ਕਿ ਸਮੇਂ-ਸਮੇਂ ਤੇ ਕਿਹੜਾ ਸਮਾਗਮ ਹੋਣਾ, ਜਾਣਕਾਰੀ ਦਿੰਦੇ ਰਹਿੰਦੇ ਨੇ। ਬਾਬਾ ਬਲਵਿੰਦਰ ਸਿੰਘ ਜੀ ਆਉਂਦਿਆਂ ਸਾਰ ਹੀ ਹਾਜ਼ਰ ਹੋ ਗਏ ਨੇ। ਸੋ ਇਹ ਜਿਹੜਾ ਸਮਾਗਮ ਹੈ ਕਿੰਨਾ ਵਧੀਆ ਚੱਲ ਰਿਹਾ ਹੈ। ਰਾਤੀ ਵੀ ਦਾਸ ਨੂੰ ਪਤਾ ਹੈ ਕਿ ਗਿਆਰਾਂ ਵੱਜ ਗਏ ਸਨ। ਆਪ ਸੰਗਤਾਂ ਨੇ ਬਹੁ ਗਿਣਤੀ ਵਿੱਚ ਹਾਜ਼ਰੀਆਂ ਭਰੀਆਂ। ਹੁਣ ਵੀ ਪਤਾ ਹੈ ਕਿ ਹੁਣ ਹਾਜ਼ਰੀਆਂ ਭਰ ਰਹੇ ਹਾਂ। ਇਹ ਰੈਣ ਸਬਾਈ ਅੱਜ ਵੀ ਤੇ ਇਸ ਤੋਂ ਅਗਲੀ ਵੀ ਰੈਣ ਸਬਾਈ, ਰਾਤ ਭਰ ਧੰਨ ਹੋ ਜਿਹੜੇ ਮਾਈ ਭਾਈ ਗੁਰੂ ਕੀ ਸਿਫਤ ਸਲਾਹ ਸਰਵਣ ਕਰਨ ਵਾਸਤੇ ਘੰਟਿਆਂ ਬੱਧੀ ਬਹਿ ਕੇ ਹਾਜ਼ਰੀਆਂ ਭਰਦੇ ਹੋ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।